ਇਹ ਸੁਰਾਂ, ਤਾਰਾਂ ਅਤੇ ਤਰਬਾਂ ਦਾ ਪੁਲ, ਬੇਸੁਰੇ ਇੱਕ ਸ਼ੋਰ ਤੇ ਤਰਜ਼ਾਂ ਦਾ ਪੁਲ। ਸ਼ਾਮ ਤੋਂ ਜਾਂਦਾ ਹੈ ਅਗਲੀ ਸੁਬਹ ਤੱਕ, ਦੀਵਿਆਂ, ਖ਼ਾਬਾਂ ਅਤੇ ਬਾਤਾਂ ਦਾ ਪੁਲ। ਔਰ ਨਜ਼ਮ ਕੀ ਹੈ, ਗੀਤ ਕੀ ਹੈ, ਕੀ ਗ਼ਜ਼ਲ, ਤੇਰੇ ਤੀਕਰ ਆਉਣ ਲਈ ਲਫ਼ਜ਼ਾਂ ਦਾ ਪੁਲ। ਇੱਕ ਗ਼ਜ਼ਲ ਤੇ ਉਹਦਾ ਮਤਲਾ ਇਸ ਤਰ੍ਹਾਂ ਕਿ ਮੈਂ ਸੁਣਾਂ ਜੇ ਰਾਤ ਖਾਮੋਸ਼ ਨੂੰ, ਮੇਰੇ ਦਿਲ 'ਚ ਕੋਈ ਦੁਆ ਕਰੇ। ਮੈਂ ਸੁਣਾਂ ਜੇ ਰਾਤ ਖਾਮੋਸ਼ ਨੂੰ, ਮੇਰੇ ਦਿਲ 'ਚ ਕੋਈ ਦੁਆ ਕਰੇ, ਇਹ ਜ਼ਮੀਨ ਹੋਵੇ ਸੁਰਾਂਗਲੀ, ਇਹ ਦਰਖ਼ਤ ਹੋਣ ਹਰੇ ਭਰੇ। ਔਰ ਸ਼ੇਅਰ ਸੁਣਨਾ ਕਿ ਇੱਥੋਂ ਕੁੱਲ ਪਰਿੰਦੇ ਹੀ ਉੜ ਗਏ, ਇੱਥੋਂ ਕੁੱਲ ਪਰਿੰਦੇ ਹੀ ਉੜ ਗਏ, ਇੱਥੇ ਮੇਘ ਆਉਂਦੇ ਵੀ ਮੁੜ ਗਏ। ਵਾਹ। ਇੱਥੋਂ ਕੁੱਲ ਪਰਿੰਦੇ ਹੀ ਉੜ ਗਏ, ਇੱਥੇ ਮੇਘ ਆਉਂਦੇ ਵੀ ਮੁੜ ਗਏ। ਇੱਥੇ ਕਰਨ ਅੱਜ ਕੱਲ੍ਹ ਬਿਰਖ ਵੀ ਕਿਤੇ ਹੋਰ ਜਾਣ ਦੇ ਮਸ਼ਵਰੇ।
ਵਾਹ, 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 ਵਾਹ।
ਨਾ ਤਾਂ ਕੁਰਸੀਆਂ ਨੂੰ, ਨਾ ਤਖ਼ਤ ਨੂੰ, ਨਾ ਸਲੀਬ ਸਖ਼ਤ ਕੁਰਖ਼ਤ ਨੂੰ, ਵਾਹ, ਵਾਹ, ਇਹ ਮਜ਼ਾਕ ਕਰਨ ਦਰਖ਼ਤ ਨੂੰ। ਨਾ ਤਾਂ ਕੁਰਸੀਆਂ ਨੂੰ, ਨਾ ਤਖ਼ਤ ਨੂੰ, ਨਾ ਸਲੀਬ ਸਖ਼ਤ ਕੁਰਖ਼ਤ ਨੂੰ, ਇਹ ਮਜ਼ਾਕ ਕਰਨ ਦਰਖ਼ਤ ਨੂੰ, ਬੜੇ ਸਮਝਦਾਰ ਨੇ ਮਸਖਰੇ।
ਵਾਹ, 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 ਕਿਆ ਬਾਤ ਹੈ, ਕਿਆ ਬਾਤ ਹੈ।
ਔਰ ਇੱਕ ਸ਼ੇਅਰ ਹੈ ਕਿ ਮੈਂ ਚਲਾ ਕੇ ਤੀਰ ਕਮਾਨ ਚੋਂ, ਮੈਂ ਚਲਾ ਕੇ ਤੀਰ ਕਮਾਨ ਚੋਂ, ਰਤ ਸਿਮਦੀ ਸੋਚਾਂ ਨਿਸ਼ਾਨ ਚੋਂ। ਮੈਂ ਚਲਾ ਕੇ ਤੀਰ ਕਮਾਨ ਚੋਂ, ਰਤ ਸਿਮਦੀ ਸੋਚਾਂ ਨਿਸ਼ਾਨ ਚੋਂ, ਤਾਂ ਦੁਆ ਏ ਨਿਕਲੇ ਜ਼ਬਾਨ ਚੋਂ, ਮੇਰਾ ਤੀਰ ਡਿੱਗ ਪਏ ਉਰੇ ਪਰੇ।
ਵਾਹ, ਵਾਹ, ਕਿਆ ਦੁਆ ਹੈ ਜੀ, ਵਾਹ।
ਮੈਂ ਚਲਾ ਕੇ ਤੀਰ ਕਮਾਨ ਚੋਂ, ਰਤ ਸਿਮਦੀ ਸੋਚਾਂ ਨਿਸ਼ਾਨ ਚੋਂ, ਤਾਂ ਦੁਆ ਏ ਨਿਕਲੇ ਜ਼ਬਾਨ ਚੋਂ, ਵਾਹ, ਮੇਰਾ ਤੀਰ ਡਿੱਗ ਪਏ ਉਰੇ ਪਰੇ। ਔਰ ਹੁਣ ਚੀਰ ਹੁੰਦਿਆਂ ਵੀ ਚੁੱਪ ਰਵੇ, ਹੁਣ ਆਰਿਆਂ ਨੂੰ ਵੀ ਛਾਂ ਦਵੇ। ਆਹਾ। ਹੁਣ ਚੀਰ ਹੁੰਦਿਆਂ ਵੀ ਚੁੱਪ ਰਵੇ, ਹੁਣ ਆਰਿਆਂ ਨੂੰ ਵੀ ਛਾਂ ਦਵੇ। ਇਹ ਜੋ ਆਖਦਾ ਸੀ ਮੈਂ ਬਿਰਖ ਹਾਂ, ਹੁਣ ਵਕਤ ਆਇਆ ਹੈ ਸਿੱਧ ਕਰੇ।
ਕਿਆ ਬਾਤ ਹੈ, ਕਿਆ ਬਾਤ।
ਹੁਣ ਵਕਤ ਆਇਆ ਹੈ ਸਿੱਧ ਕਰੇ।
ਔਰ ਇੱਕ ਸ਼ੇਅਰ ਹੈ ਕਿ ਮੇਰੇ ਪਿੰਡ ਦੀ ਨੀਂਦ ਨੂੰ ਚੀਰਦੀ ਗੱਡੀ ਲੰਘੀ ਰਾਤ ਅਖੀਰ ਦੀ। ਮੇਰੇ ਪਿੰਡ ਦੀ ਨੀਂਦ ਨੂੰ ਚੀਰਦੀ ਗੱਡੀ ਲੰਘੀ ਰਾਤ ਅਖੀਰ ਦੀ, ਟੁੱਟੀ ਨੀਂਦ ਬਿਰਖ ਫਕੀਰ ਦੀ, ਪੀਲੇ ਪੱਤੇ ਮੁਸਾਫਰ ਉਤਰੇ। ਔਰ ਆਖਰੀ ਸ਼ੇਅਰ ਤੁਹਾਡੀ ਖਿਦਮਤ 'ਚ ਪੇਸ਼ ਕਰਦਾ ਕਿ ਉਹ ਬਣਾ ਰਹੇ ਨੇ ਇਮਾਰਤਾਂ, ਉਹ ਬਣਾ ਰਹੇ ਨੇ ਇਮਾਰਤਾਂ, ਅਸੀਂ ਲਿਖ ਰਹੇ ਹਾਂ ਇਬਾਰਤਾਂ। ਉਹ ਬਣਾ ਰਹੇ ਨੇ ਇਮਾਰਤਾਂ, ਅਸੀਂ ਲਿਖ ਰਹੇ ਹਾਂ ਇਬਾਰਤਾਂ, ਤਾਂ ਜੋ ਪੱਥਰਾਂ ਦੇ ਵਜੂਦ ਵਿੱਚ ਕੋਈ ਆਤਮਾ ਵੀ ਰਿਹਾ।
ਵਾਹ, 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 ਵਾਹ।
ਹੁਣੇ ਤੁਸੀਂ ਮਰਹੂਮ Surjit pater ਦਾ ਕਵਿਤਾ।